ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ, ਉਹਨਾਂ ਦੇ ਪਵਿੱਤਰ ਯਾਦ ਵਿੱਚ ਜੋ ਸ਼ਬਦ ਕਹਿਣੇ ਆ, ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਅੱਜ ਅਸੀਂ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ, ਜਿਨ੍ਹਾਂ ਦਾ ਜਨਮ ਸਥਾਨ ਗੁਰਦੁਆਰਾ ਸੰਤ ਆਸ਼ਰਮ ਨਰਾਇਣਸਰ ਮੋਹਾਲੀ ਹੈ, ਇਸ ਸਥਾਨ ਨੂੰ ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਜਾਣਿਆ ਜਾਂਦਾ। ਕਿਉਂ? ਮਹਾਂਪੁਰਖਾਂ ਨੇ ਬਹੁਤ ਲੰਮਾ ਸਮਾਂ ਤਪ ਕਰਕੇ, 12 ਸਾਲ ਤਪਾ ਦਰਾਜ ਦੀ ਧਰਤੀ ਤੇ ਜਾ ਕੇ ਮਹਾਂਪੁਰਖਾਂ ਨੇ ਤਪ ਕੀਤਾ, ਜੋ ਕਿ ਅੱਜ ਉਹ ਸਥਾਨ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜਾ ਮਸ਼ਹੂਰ ਹੈ। ਸਾਰੀਆਂ ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਨੇ ਤੇ ਉੱਥੇ ਸਾਰੀਆਂ ਸੰਗਤਾਂ ਦੇ ਆ ਕੇ ਗੁਰੂ ਦੇ ਲੜ ਲਾਇਆ ਜਾਂਦਾ ਹੈ। ਮਹਾਂਪੁਰਖਾਂ ਨੇ ਆਪਣਾ ਸਾਰਾ ਜੀਵਨ ਨਾਮਦਾਨ ਦੇ ਵਿੱਚ ਗੁਜ਼ਾਰਿਆ, ਨਾਮ ਜਪਿਆ ਮਹਾਂਪੁਰਖਾਂ ਨੇ। 12 ਸਾਲ ਤਪਾ ਦਰਾਜ ਦੇ ਟਿੱਬਿਆਂ ਦੇ ਵਿੱਚ ਬੈਠ ਕੇ ਨਾਮ ਦੀ ਕਮਾਈ ਕਰਕੇ ਅੱਜ ਉਸ ਸਥਾਨ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾਣਿਆ ਜਾਂਦਾ ਹੈ। ਤੇ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਬੇਅੰਤ ਅਸਥਾਨ ਬਣਾਏ ਨੇ, ਜਿਵੇਂ ਮਹਾਂਪੁਰਖਾਂ ਦਾ ਪਵਿੱਤਰ ਪਾਵਨ ਸਥਾਨ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ, ਜਿੱਥੇ ਮਹਾਂਪੁਰਖਾਂ ਨੇ ਆਪਣੇ ਆਖਰੀ ਸਵਾਸ ਲਏ, ਬਹੁਤ ਵੱਡਾ ਸਥਾਨ ਬਣਿਆ। ਚਾਰੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਮਹਾਂਪੁਰਖਾਂ ਦੀ ਯਾਦ ਵਿੱਚ ਉਹ ਸਥਾਨ ਬਣਿਆ। ਤੇ ਦੂਸਰੇ ਸਥਾਨ ਹੈ ਗੁਰਦੁਆਰਾ ਸਾਹਿਬ ਸੇਖਾ ਸਾਹਿਬ ਊਧਾ, ਤੇ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਗੇਲਣਾ ਪਰਜੀਆਂ, ਗੁਰਦੁਆਰਾ ਸਾਹਿਬ ਢੇਰ, ਬੇਅੰਤ ਗੁਰੂ ਮਹਾਂਪੁਰਖਾਂ ਨੇ ਗੁਰੂ ਘਰ ਬਣਾਏ। ਬੇਅੰਤ ਗੁਰਸਿੱਖ ਸੰਗਤਾਂ ਨੂੰ ਨਾਮ ਦੇ ਨਾਲ ਜੋੜਿਆ ਮਹਾਂਪੁਰਖਾਂ ਨੇ। ਆਪਣਾ ਸਾਰਾ ਜੀਵਨ ਕੇਵਲ ਤੇ ਕੇਵਲ ਨਾਮ ਜਪਿਆ ਤੇ ਗੁਰੂ ਦੀਆਂ ਸੰਗਤਾਂ ਨੂੰ ਨਾਮ ਜਪਾਇਆ। ਤੋ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਇਹੋ ਬੇਨਤੀ ਕਰਦਾ, ਜੋ ਅੱਜ ਅਸੀਂ ਉਹਨਾਂ ਮਹਾਂਪੁਰਖਾਂ ਦੇ ਦਰਸਾਏ ਮਾਰਗ ਤੇ ਚੱਲਦੇ ਹਾਂ, ਉਹਨਾਂ ਦੀ ਯਾਦ ਵਿੱਚ ਇਸ ਸਥਾਨ ਦੀ ਸੇਵਾ ਚੱਲ ਰਹੀ ਹੈ, ਜਿੱਥੇ ਅਸੀਂ ਅੱਜ ਖੜ੍ਹੇ ਹਾਂ, ਜਿਸ ਸਥਾਨ ਤੇ ਗੁਰਦੁਆਰਾ ਅਰਦਾਸ ਸਰ ਸਾਹਿਬ ਛੀਟਾਂਵਾਲਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਹੈ। ਉਹਨਾਂ ਦੇ ਇੱਕ ਬਹੁਤ ਪਰਮ ਮਿੱਤਰ ਸੀ ਮਹਾਂਪੁਰਖਾਂ ਦੇ ਭਾਈ ਮੁਕੰਦ ਸਿੰਘ। ਉਹਨਾਂ ਦੇ ਨਾਲ ਮਹਾਂਪੁਰਖਾਂ ਦਾ ਬੜਾ ਪਿਆਰ ਸੀ, ਜੋ ਕਿ ਉਹਨਾਂ ਨੇ ਇਸ ਜਿਹੜੀ ਜ਼ਮੀਨ ਤੇ ਖੜ੍ਹੇ ਹਾਂ ਅਸੀਂ, ਜਿੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਹੈ, ਇਸ ਅਸਥਾਨ ਤੋਂ ਜ਼ਮੀਨ ਦੀ ਸੇਵਾ ਭਾਈ ਮੁਕੰਦ ਸਿੰਘ ਨੇ ਇਹ ਜਗ੍ਹਾ ਸਾਰੀ ਦਿੱਤੀ ਤੇ ਮਹਾਂਪੁਰਖਾਂ ਦੀ ਯਾਦ ਵਿੱਚ ਸਾਨੂੰ ਕਹਿਣ ਲੱਗੇ ਵੀ ਤੁਸੀਂ ਗੁਰੂ ਘਰ ਬਣਾਓ ਇੱਥੇ। ਮਹਾਂਪੁਰਖਾਂ ਨੇ ਇਸ ਸਥਾਨ ਦੀ ਆਪ ਸੇਵਾ ਕਰਵਾਈ ਸੀ ਇੱਥੇ ਖੜ੍ਹ ਕੇ, ਜੋ ਕਿ ਮਹਾਂਪੁਰਖ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਮਹਾਂਪੁਰਖਾਂ ਨੇ ਬਹੁਤ ਲੰਮਾ ਸਮਾਂ ਦੁਨੀਆ ਨੂੰ ਨਾਮ ਦੇ ਨਾਲ ਜੋੜਿਆ। ਕੇਵਲ ਤੇ ਕੇਵਲ ਮਹਾਂਪੁਰਖ ਗੁਰੂ ਨਾਲ ਜੋੜਦੇ ਸੀ, ਸਾਰੀਆਂ ਸੰਗਤਾਂ ਨੂੰ ਨਾਮ 'ਚ ਪਾਉਂਦੇ ਸੀ, ਨਾ ਕਿ ਹੋਰ ਕਿਸੇ ਮੜ੍ਹੀ ਮਸਾਣੀ ਜਾਂ ਬੁੱਤ ਪੂਜਾ ਦੇ ਕਿਸੇ ਬੰਧਨ ਵਿੱਚ ਜੋੜਦੇ ਸੀ। ਮਹਾਂਪੁਰਖਾਂ ਨੇ ਕੇਵਲ ਤੇ ਕੇਵਲ ਨਾਮ ਜਪਿਆ। ਅੱਜ ਤਾਈਓ ਮਹਾਂਪੁਰਖਾਂ ਦੀਆਂ ਯਾਦਾਂ ਦੁਨੀਆ ਦੇ ਵਿੱਚ ਬਣਾਈਆਂ ਜਾਂਦੀਆਂ ਨੇ ਤੇ ਅੱਜ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਛੀਟਾਂਵਾਲਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਮਹਾਂਪੁਰਖਾਂ ਦੀ ਯਾਦਗਾਰ ਬਣ ਰਹੀ ਹੈ। ਤੇ
ਕੀ ਹੈ ਜੀ ਇਸ ਸਥਾਨ ਦਾ ਜੀ, ਕੀ ਮਤਲਬ ਕਿ ਇੱਥੇ ਕਿਵੇਂ ਪਹੁੰਚੇ ਸੀ?
ਮਹਾਂਪੁਰਖ ਗੁਰਦੁਆਰਾ ਸਾਹਿਬ ਮੋਹਾਲੀ ਤੋਂ ਚੱਲ ਕੇ ਇਸ ਸਥਾਨ ਤੇ ਆਏ ਤੇ ਉਹਨਾਂ ਦਾ ਮਨ ਸਤਿਗੁਰ ਨੇ ਕਿਰਪਾ ਕੀਤੀ ਤਪ ਕਰਨ ਵਾਸਤੇ। ਮਹਾਂਪੁਰਖ ਇਸ ਸਥਾਨ ਤੋਂ ਅਰਦਾਸ ਕਰਕੇ ਚੱਲੇ। ਇੱਥੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ, ਮੈਨੂੰ ਨਾਮ ਦੀਆਂ ਦਾਤਾਂ ਬਖਸ਼। ਇਸ ਸਥਾਨ ਤੋਂ ਮਹਾਂਪੁਰਖ ਅਰਦਾਸ ਕਰਕੇ ਇਸ ਮਾਰਗ ਤੇ ਚੱਲਦੇ ਤਪਾ ਦਰਾਜ ਦੀ ਧਰਤੀ ਤੇ ਜਾ ਕੇ ਉਹਨਾਂ ਨੇ 12 ਸਾਲ ਤਪੱਸਿਆ ਕੀਤੀ ਮਹਾਂਪੁਰਖਾਂ ਨੇ। ਉਹਨਾਂ ਦੀ ਯਾਦ ਵਿੱਚ ਬਹੁਤ ਵੱਡਾ ਉੱਥੇ ਗੁਰਦੁਆਰਾ ਟਿੱਬਾ ਸਾਹਿਬ ਤਪਾ ਦਰਾਜ ਬਣਿਆ, ਜਿੱਥੇ ਦੁਨੀਆ ਬੇਅੰਤ ਆ ਕੇ ਸੰਗਤਾਂ ਨਾਮ ਜਪਦੀਆਂ ਨੇ ਤੇ ਨਾਮ ਜਪਾਉਂਦੀਆਂ ਨੇ। ਸਾਰੀਆਂ ਸੰਗਤਾਂ ਇੱਥੇ ਆ ਕੇ ਬੇਅੰਤ ਨਗਰਾਂ ਚੋਂ ਆ ਕੇ ਸੰਗਤਾਂ ਸੇਵਾ ਕਰਦੀਆਂ ਨੇ ਤੇ ਬੇਅੰਤ ਗੁਰਸਿੱਖ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ ਨੇ। ਮੈਂ ਆਈ ਸੰਗਤ ਦਾ ਤੇ ਚੈਨਲਾਂ ਵਾਲੇ ਸਿੰਘ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮਹਾਂਪੁਰਖਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਉਲੀਕਿਆ। ਸਾਰੀਆਂ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।